ਗੰਦੀ ਪੱਤ ਗੋਭੀ ਕਿਸ ਤਰੀਕੇ ਨਾਲ ਗਲੀ ਸੜੀ ਇੱਥੇ ਪਈ ਹੈ, ਜਿਹੜੀ ਮੋਮੋਜ਼ ਦੇ ਵਿੱਚ ਵਰਤੀ ਜਾ ਰਹੀ ਸੀ। ਦੇਖੋ ਇੱਥੇ ਪੂਰੇ ਕੀੜੇ ਹੋਣ ਚਾਹੇ ਮੱਖੀਆਂ ਹੋਣ, ਕਿੰਨੀ ਗੰਦਗੀ ਦੇ ਵਿੱਚ ਇਹ ਸਮਾਨ ਸਾਰਾ ਇੱਥੇ ਪਿਆ ਹੈ। ਉਹ ਤੇਲ ਆ ਜਿਹਦੇ ਵਿੱਚ ਜਿਹੜਾ ਆ ਫਰਾਈ ਕੀਤਾ ਜਾਂਦਾ ਸੀ ਕਿ ਕਿੰਨਾ ਜ਼ਿਆਦਾ ਉਹ ਗਾਦ ਬਣ ਚੁੱਕਿਆ, ਗੰਦਾ ਹੋ ਚੁੱਕਿਆ ਤੇ ਇਹਦੇ ਨਾਲ ਕੈਂਸਰ ਵਰਗੀਆਂ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਉਹ ਹੋ ਸਕਦੀਆਂ ਨੇ। ਭਾਂਡਿਆਂ ਦਾ ਹਾਲ ਦੇਖ ਲਓ, ਕਿੰਨੇ ਜ਼ਿਆਦਾ ਜਿਲਵਰ ਜੰਮੀ ਹੋਈ ਹੈ, ਕਿੰਨਾ ਜ਼ਿਆਦਾ ਗੰਦ ਜਿਹੜਾ ਇੱਥੇ ਮੱਚਿਆ ਹੋਇਆ ਤੇ ਇੰਨੀ ਜ਼ਿਆਦਾ ਸਮੈਲ ਵੀ ਜਿਹੜੀ ਅੰਦਰੋਂ ਆ ਰਹੀ ਹੈ ਕਿ ਜਿਹਨੂੰ ਬਿਆਨ ਵੀ ਨਹੀਂ ਕੀਤਾ ਜਾ ਸਕਦਾ।
ਅਸੀਂ ਜਦੋਂ ਆ ਕੇ ਅੰਦਰ ਵੜੇ, ਦੇਖਿਆ ਵੀ ਪੂਰੀ ਗੰਦਗੀ। ਜਿਹੜੀ ਉਹ ਸਪਰਿੰਗ ਰੋਲ ਬਣਾਉਂਦੇ ਆ, ਸੇਮੀਆਂ ਬਣਾਉਂਦੇ ਆ, ਉਹ ਸੇਮੀਆਂ ਦੀ ਥਾਂ ਉਹ ਜਿਹੜਾ ਮੀਟ ਹੁੰਦਾ ਮੁਰਗੇ ਮੱਛੀ ਦਾ ਨਹੀਂ, ਉਹ ਇਹ ਚੀਜ਼ਾਂ ਦਾ ਸੀਗਾ। ਬਿੱਲਾ ਹੋ ਗਿਆ, ਕੁੱਤਾ ਮਾਰ ਕੇ, ਮਤਲਬ ਇਹ ਚੀਜ਼ਾਂ ਦਾ ਨੋਨ ਵੈਜ ਮੀਟ ਆਪਣਾ ਸਾਰਾ ਬਣਾਇਆ ਜਾ ਰਿਹਾ ਉਹਦੇ ਵਿੱਚ। ਹਾਲੇ ਤੱਕ ਸਾਨੂੰ ਆਂਢ ਗੁਆਂਢ ਤੋਂ ਹੀ ਪਤਾ ਲੱਗਿਆ ਇਹ ਵੀ ਹੈ ਕਿਹਦਾ ਇਹ। ਜਿਹੜਾ ਪ੍ਰਵਾਸੀ ਦਾ ਸੁਣਨ 'ਚ ਇਹ ਵੀ ਆਇਆ ਵੀ ਇਹਨਾਂ ਦੀ ਜਿਹੜੇ ਕਿਰਾਏ ਤੇ ਦਿਆ ਹੋਇਆ ਨੇਪਾਲੀਆਂ ਨੂੰ, ਇਹਨਾਂ ਦੀ ਕੋਈ ਵੈਰੀਫਿਕੇਸ਼ਨ ਨਹੀਂ, ਕੋਈ ਇਹਨਾਂ ਦਾ ਆਧਾਰ ਕਾਰਡ ਨਹੀਂ, ਕੋਈ ਕੁਝ ਨਹੀਂ, ਕੋਈ ਹਲੇ ਸੈਂਪਲਿੰਗ ਨਹੀਂ, ਕੋਈ ਕੁਝ ਨਹੀਂ ਹੈਗਾ ਜੀ। ਕੱਲ੍ਹ ਆਏ ਸੀਗੇ ਬਾਹਰ ਜਿਹੜੇ ਮੀਟ ਵਾਲੇ ਆ, ਜਿਹੜੇ ਦੂਜੇ ਬੈਠੇ ਆ, ਉਹਨਾਂ ਦਾ ਸੈਂਪਲ ਜ਼ਰੂਰ ਲੈ ਕੇ ਗਏ ਆ, ਪਰ ਜਿਹੜਾ ਮੇਨ ਮੁੱਦਾ ਇਹ ਮੋਮੋਸ ਸਪਰਿੰਗ ਰੋਲ ਵਾਲਾ, ਇਹਨਾਂ ਦਾ ਹਲੇ ਕੋਈ ਸੈਂਪਲਿੰਗ ਨਹੀਂ।
ਇਸ ਸਮੇਂ ਅਸੀਂ ਮੋਹਾਲੀ ਦੇ ਮਟੌਰ ਉਸ ਘਰ ਦੇ ਵਿੱਚ ਸਥਿਤ ਆ ਜਿੱਥੇ ਦੀ ਵੀਡੀਓ ਵਾਇਰਲ ਹੁੰਦੀ ਹੈ, ਜਿੱਥੇ ਮੋਮੋ ਸਪਰਿੰਗ ਰੋਲ ਜਿਹੜੇ ਉਹ ਦਿਖਾਏ ਗਏ ਸੀ ਕਿ ਕਿਸ ਹਾਲਾਤ ਦੇ ਵਿੱਚ ਆ, ਕਿੰਨੀ ਗੰਦਗੀ ਦੇ ਵਿੱਚ ਬਣਾਏ ਜਾ ਰਹੇ ਨੇ। ਤੇ ਇੱਥੇ ਇੱਕ ਸਿਰ ਵੀ ਮਿਲਦਾ, ਇੱਕ ਮਾਸ ਦਾ ਟੁਕੜਾ ਮਿਲਦਾ, ਜੇ ਹੱਦ ਤੱਕ ਨਹੀਂ ਪਤਾ ਲੱਗਿਆ ਕਿ ਉਹ ਕਿਸ ਚੀਜ਼ ਦਾ। ਇੱਕ ਵਾਰੀ ਘਰ ਦੇ ਹਾਲਾਤ ਦਿਖਾਉਂਦੇ, ਦੇਖ ਸਕਦੇ ਹੋ ਕਿ ਗੰਦੀ ਪੱਤ ਗੋਭੀ ਕਿਸ ਤਰੀਕੇ ਨਾਲ ਗਲੀ ਸੜੀ ਇੱਥੇ ਪਈ ਹੈ, ਜਿਹੜੀ ਮੋਮੋਜ਼ ਦੇ ਵਿੱਚ ਵਰਤੀ ਜਾ ਰਹੀ ਸੀ, ਜਿਹੜੀ ਯੂਜ਼ ਕੀਤੀ ਜਾ ਰਹੀ ਸੀਗੀ। ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਿਹਾ, ਖੌਫਨਾਕ ਤਸਵੀਰਾਂ ਨੇ, ਕਿਉਂਕਿ ਇਹ ਮੋਮੋਜ਼ ਸਪਰਿੰਗ ਰੋਲ ਸਾਡੇ ਬੱਚੇ ਵੀ ਜਿਹੜੇ ਉਹ ਖਾਂਦੇ ਨੇ ਤੇ ਉਹਨਾਂ ਨੂੰ ਖਾ ਕੇ ਅਕਸਰ ਬਿਮਾਰ ਵੀ ਜਿਹੜੇ ਹੋ ਸਕਦੇ। ਆਮ ਕਰਕੇ ਸਪਲਾਈ ਜਿਹੜੀ ਇੱਥੋਂ ਕੀਤੀ ਜਾ ਰਹੀ ਸੀ ਕਿ ਵੱਡੇ ਲੈਵਲ ਦੇ ਉੱਤੇ। ਤਸਵੀਰਾਂ ਦੇ ਵਿੱਚ ਦੇਖੋ ਕਿ ਕਿੰਨੀ ਗੰਦਗੀ ਦੇ ਵਿੱਚ, ਦੇਖੋ ਇੱਥੇ ਪੂਰੇ ਕੀੜੇ ਹੋਣ ਚਾਹੇ ਮੱਖੀਆਂ ਹੋਣ, ਕਿੰਨੀ ਗੰਦਗੀ ਦੇ ਵਿੱਚ ਇਹ ਸਮਾਨ ਸਾਰਾ ਇੱਥੇ ਪਿਆ ਹੈ। ਉਸੇ ਤਰੀਕੇ ਨਾਲ ਹਾਲਾਂਕਿ ਇੱਥੇ ਬਾਥਰੂਮ ਦੇ ਵਿੱਚ ਵੀ ਜਿਹੜੇ ਨੇ ਕੁੱਕਰ ਵਗੈਰਾ ਜਾਂ ਹੋਰ ਸਮਾਨ ਪਿਆ ਤੇ ਸ਼ਰਾਬ ਦੀਆਂ ਬੋਤਲਾਂ ਵੀ ਪਈਆਂ ਨੇ। ਸੋ ਇਹ ਜਿਹੜੀਆਂ ਤਸਵੀਰਾਂ ਨੇ ਅਸਲ ਦੇ ਵਿੱਚ ਕਿ ਦੇਖੋ ਕਿ ਕਿਸ ਤਰੀਕੇ ਦੀਆਂ ਤਸਵੀਰਾਂ ਇੱਥੇ ਨੇ, ਹਾਲਾਤ ਕੀ ਬਣੇ ਹੋਏ ਨੇ। ਇੱਥੇ ਜਿਹੜਾ ਸਪਰਿੰਗ ਰੋਲ ਬਣਾਏ ਜਾ ਰਹੇ ਸੀ, ਇੱਥੇ ਮੋਮੋਜ਼ ਬਣਾਏ ਜਾ ਰਹੇ ਸੀਗੇ। ਸੋ ਇਹ ਅੰਦਰਲਾ ਹਾਲਾਤ ਨੇ ਜਿਹੜੇ ਤੁਹਾਨੂੰ ਦਿਖਾ ਰਿਹਾ। ਮੋਹਾਲੀ ਦੇ ਵਿੱਚ ਮਟੌਰ ਦੇ ਵਿੱਚ ਇਹ ਸਾਰਾ ਹੀ ਧੰਦਾ ਜਿਹੜਾ ਉਹ ਚੱਲ ਰਿਹਾ ਸੀਗਾ, ਜਿੱਥੋਂ ਮੋਮੋਜ਼ ਹੋ ਗਏ, ਸਪਰਿੰਗ ਰੋਲ ਹੋ ਗਏ, ਉਹ ਬਣਾ ਕੇ ਸਪਲਾਈ ਕੀਤੇ ਜਾ ਰਹੇ ਸੀ, ਚਟਨੀ ਬਣਾਈ ਜਾ ਰਹੀ ਸੀ। ਬੜੇ ਗੰਦਗੀ ਭਰਾ ਹਾਲ ਹੈ ਇੱਥੇ, ਇੰਨੀ ਜ਼ਿਆਦਾ ਸਮੈਲ ਵੀ ਜਿਹੜੀ ਅੰਦਰੋਂ ਆ ਰਹੀ ਹੈ ਕਿ ਜਿਹਨੂੰ ਬਿਆਨ ਵੀ ਨਹੀਂ ਕੀਤਾ ਜਾ ਸਕਦਾ। ਇੱਥੋਂ ਤੱਕ ਕਿ ਜਿਹੜੀ ਕੜਾਹੀ ਹੈ ਉਹਦੇ ਹਾਲਾਤ ਤੁਹਾਨੂੰ ਦਿਖਾਉਂਦਾ, ਦੇਖੋ ਜਲ ਕੇ ਪੂਰੀ ਤਰ੍ਹਾਂ ਜਿਹੜਾ ਆ ਘਿਓ ਤੇਲ ਜਿਹੜੇ ਵਰਤਦੇ ਸੀ ਉਹਦੇ ਹਾਲਾਤ ਬਣੇ ਪਏ ਨੇ। ਇੱਥੇ ਦੇਖੋ ਕਿ ਕਿੰਨਾ ਉਹ ਤੇਲ ਆ ਜਿਹਦੇ ਵਿੱਚ ਜਿਹੜਾ ਆ ਫਰਾਈ ਕੀਤਾ ਜਾਂਦਾ ਸੀ ਕਿ ਕਿੰਨਾ ਜ਼ਿਆਦਾ ਉਹ ਗਾਦ ਬਣ ਚੁੱਕਿਆ, ਗੰਦਾ ਹੋ ਚੁੱਕਿਆ ਤੇ ਇਹਦੇ ਨਾਲ ਕੈਂਸਰ ਵਰਗੀਆਂ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਉਹ ਹੋ ਸਕਦੀਆਂ ਨੇ। ਤੇ ਇੱਥੇ ਇਹ ਹਾਲਾਤ ਨੇ, ਦੇਖੋ ਭਾਂਡਿਆਂ ਦਾ ਹਾਲ ਦੇਖ ਲਓ, ਕਿੰਨੇ ਜ਼ਿਆਦਾ ਜਿਲਵਰ ਜੰਮੀ ਹੋਈ ਹੈ, ਕਿੰਨਾ ਜ਼ਿਆਦਾ ਗੰਦ ਜਿਹੜਾ ਇੱਥੇ ਮੱਚਿਆ ਹੋਇਆ ਤੇ ਕੀ ਕੀ ਜਿਹੜੇ ਪ੍ਰੋਡਕਟ ਇਹ ਵਰਤਦੇ ਸੀ। ਸੋ ਇਹ ਹਾਲਾਤ ਨੇ ਇਸ ਸਮੇਂ ਜਿਹੜੇ ਤੁਹਾਨੂੰ ਦਿਖਾ ਰਹੇ ਹਾਂ। ਹਾਲਾਂਕਿ ਇੱਥੇ ਯੂਥ ਕਲੱਬ ਵੱਲੋਂ ਜਿਹੜੀ ਇੱਕ ਵੀਡੀਓ ਬਣਾਈ ਜਾਂਦੀ ਹੈ, ਵਾਇਰਲ ਕੀਤੀ ਜਾਂਦੀ ਹੈ ਤੇ ਉਦੋਂ ਬਾਅਦ ਆਖਿਰਕਾਰ ਫਿਰ ਜਿਹੜਾ ਆ ਇੱਥੇ ਇਸ ਵੀਡੀਓ ਤੋਂ ਬਾਅਦ ਪਤਾ ਲੱਗਦਾ। ਇੱਥੇ ਮਿਊਨੀਜ਼ ਦਿਖਾ ਦਿੰਦੇ ਆ, ਦੇਖੋ ਮਿਊਨੀਜ਼ ਦੇ ਹਾਲ ਕੀ ਬਣੇ ਹੋਏ ਨੇ, ਇੱਥੋਂ ਸੌਸਸ ਜਿਹੜੀਆਂ ਤਿਆਰ ਕੀਤੀਆਂ ਜਾ ਰਹੀਆਂ ਉਹਨਾਂ ਦੇ ਹਾਲ ਦੇਖ ਲਓ ਤੇ ਹੋਰ ਗੰਦਗੀ ਦਾ ਜਿਹੜਾ ਉਹ ਹਾਲ ਦੇਖ ਲਓ। ਇੱਕ ਵਾਰ ਅੰਦਰੋਂ ਕਮਰਾ ਦਿਖਾ ਦਿੰਦੇ ਆ ਜਿੱਥੇ ਇਹਨਾਂ ਨੇ ਆਪਣੇ ਸੌਣ ਲਈ ਜਾਂ ਰੱਖਣ ਲਈ ਬਣਾਇਆ ਸੀ। ਇੱਥੇ ਜਿਹੜੀਆਂ ਨਸ਼ੀਲੀ ਪਦਾਰਥ ਦੀ ਵਰਤੋਂ ਜਿਹੜੀ ਉਹ ਕੀਤੀ ਜਾ ਰਹੀ ਸੀ ਉਹ ਅਲੱਗ ਤੋਂ ਹੈ, ਪਰ ਇੱਥੇ ਫ੍ਰਿਜ ਦੇ ਵਿੱਚ ਪਿਆ ਇੱਕ ਜਿਹੜਾ ਮਾਸ ਦਾ ਟੁਕੜਾ ਤੁਹਾਨੂੰ ਜ਼ਰੂਰ ਦਿਖਾਉਣਾ ਚਾਹੁੰਦੇ ਹਾਂ, ਜਿਹੜਾ ਕਿ ਹਜੇ ਤੱਕ ਜਿਹੜਾ ਆ ਇਹ ਪਤਾ ਨਹੀਂ ਲੱਗ ਰਿਹਾ ਕਿ ਕਿਸ ਚੀਜ਼ ਦਾ ਆ।
ਬਿੱਲਾ ਮਾਰਿਆ ਹੋਇਆ ਜੀ।
ਇੱਥੇ ਜਿਹੜਾ ਕਲੱਬ ਵਾਲਿਆਂ ਦਾ ਕਹਿਣਾ ਕਿ ਬਿੱਲਾ ਜਿਹੜਾ ਮਾਰਿਆ ਹੋਇਆ, ਸੋ ਇਹ ਚਿਕਨ ਦੇ ਤੌਰ ਤੇ ਵਰਤਿਆ ਜਾਂਦਾ ਸੀ ਮੋਮੋਜ਼ ਦੇ ਵਿੱਚ, ਜਿਹੜਾ ਫ੍ਰਿਜ ਦੇ ਵਿੱਚ ਹਜੇ ਵੀ ਪਿਆ ਨਜ਼ਰ ਆ ਰਿਹਾ ਹੈ। ਸੋ ਇਹ ਤਸਵੀਰਾਂ ਨੇ ਇਸ ਸਮੇਂ ਮਟੌਰ ਦੀਆਂ, ਉਸ ਘਰ ਦੀਆਂ ਜਿੱਥੇ ਮੋਮੋਜ਼ ਜਾਂ ਹੋਰ ਜਿਹੜੇ ਸਪਰਿੰਗ ਰੋਲ ਵਗੈਰਾ ਬਣਾਉਣ ਦਾ ਕੰਮ ਚੱਲ ਰਿਹਾ ਸੀਗਾ। ਸਾਡੇ ਨਾਲ ਯੂਥ ਕਲੱਬ ਦੇ ਮੈਂਬਰ ਮੌਜੂਦ ਆ ਜਿਨ੍ਹਾਂ ਵੱਲੋਂ ਵੀਡੀਓ ਜਿਹੜੀ ਬਣਾਈ ਗਈ ਸੀ। ਭਾਜੀ, ਤੁਸੀਂ ਇੱਕ ਵੀਡੀਓ ਬਣਾਈ ਸੀ, ਵਾਇਰਲ ਹੁੰਦੀ ਆ, ਸਾਹਮਣੇ ਆਉਂਦੀ ਆ, ਕਿਸ ਤਰੀਕੇ ਨਾਲ ਆਖਿਰਕਾਰ ਇਹ ਸਾਰਾ ਪਤਾ ਲੱਗਿਆ?
ਸਰ, ਅਸੀਂ ਨਾ ਇਹਨਾਂ ਨੂੰ ਪਿਛਲੇ 3-4 ਮਹੀਨੇ ਤੋਂ ਹਦਾਇਤਾਂ ਦੇ ਰਹੇ ਸੀਗੇ। ਸਾਨੂੰ ਪਤਾ ਤਾਂ ਪਹਿਲੇ ਲੱਗਿਆ ਹੋਇਆ ਸੀਗਾ ਵੀ ਇਹ ਇੰਨੀ ਗੰਦਗੀ ਕਰ ਰਹੇ ਆ, ਪਰ ਇੱਕ ਦੋ ਵਾਰ ਅਸੀਂ ਆਏ, ਇਹਨਾਂ ਨੇ ਸਫਾਈ ਕਰ ਲਈ ਆ ਤਾਂ ਇਹਨਾਂ ਨੂੰ ਕੋਈ ਦੱਸ ਦਿੰਦਾ ਸੀ ਵੀ ਉਹਨਾਂ ਨੇ ਆਉਣਾ ਕਲੱਬ ਵਾਲਿਆਂ ਨੇ। ਚਲੋ ਅਸੀਂ ਹੋਲੀ ਵਾਲੇ ਦਿਨ ਜਿਸ ਦਿਨ ਆਏ, ਅਸੀਂ ਪਿੰਡ 'ਚ ਆਪਣੀ ਹਦਾਇਤਾਂ ਦਿੰਦੇ ਫਿਰੇ ਸੀ ਵੀ ਹੁੱਲੜਬਾਜ਼ੀ ਨਾ ਹੋਵੇ ਸਾਡੇ ਪਿੰਡ 'ਚ ਪ੍ਰਵਾਸੀਆਂ ਦੁਆਰਾ। ਅਸੀਂ ਜਦੋਂ ਆ ਕੇ ਅੰਦਰ ਵੜੇ, ਦੇਖਿਆ ਵੀ ਪੂਰੀ ਗੰਦਗੀ, ਜਿਹੜੀ ਉਹ ਸਪਰਿੰਗ ਰੋਲ ਬਣਾਉਂਦੇ ਆ, ਸੇਮੀਆਂ ਬਣਾਉਂਦੇ ਆ, ਉਹ ਸੇਮੀਆਂ ਦੀ ਥਾਂ ਉਹ ਜਿਹੜਾ ਮੀਟ ਹੁੰਦਾ ਮੁਰਗੇ ਮੱਛੀ ਦਾ ਨਹੀਂ, ਉਹ ਇਹ ਚੀਜ਼ਾਂ ਦਾ ਸੀਗਾ। ਬਿੱਲਾ ਹੋ ਗਿਆ, ਕੁੱਤਾ ਮਾਰ ਕੇ, ਮਤਲਬ ਇਹ ਚੀਜ਼ਾਂ ਦਾ ਨੋਨ ਵੈਜ ਮੀਟ ਆਪਣਾ ਸਾਰਾ ਬਣਾਇਆ ਜਾ ਰਿਹਾ ਉਹਦੇ ਵਿੱਚ। ਅਸੀਂ ਇਹਨਾਂ ਨੂੰ ਹਦਾਇਤ ਦਿੱਤੀ, ਉਹ ਤੋਂ ਬਾਅਦ ਸਾਡੀ ਵੀਡੀਓ ਵਾਇਰਲ ਹੋ ਗਈ ਤੇ ਮੀਡੀਆ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਹੜੀ ਮੀਡੀਆ ਨੇ ਆ ਕੇ ਸਾਰ ਲਈ। ਮੀਡੀਆ ਦੇ ਵਿੱਚ ਵੀਡੀਓ ਵਾਇਰਲ ਹੋਣ ਤੋਂ ਬਾਅਦ ਪ੍ਰਸ਼ਾਸਨ ਆਇਆ ਤੇ ਪ੍ਰਸ਼ਾਸਨ ਨੇ ਇਹਨਾਂ ਤੇ ਜਿਹੜੀ ਕਾਰਵਾਈ ਹੈ ਉਹ ਕੀਤੀ ਹੈ, ਪਰ ਹਾਲੇ ਤੱਕ ਜਿਹੜੀ ਚੰਗੀ ਸੰਤੁਸ਼ਟ ਵਾਲੀ ਕਾਰਵਾਈ ਹੈ ਉਹ ਨਹੀਂ ਹਲੇ ਹੋਈ।
ਅਰੈਸਟ ਹੋਈ ਕਿਸੇ ਦੀ ਇਸ ਦੇ ਵਿੱਚ? ਅਰੈਸਟ ਹੋਈ ਹੈ ਜਾਂ ਕਾਰਵਾਈ ਹੋਈ ਹੈ?
ਅਰੈਸਟ ਹਲੇ ਕਿਸੇ ਦੀ ਨਹੀਂ ਹੋਈ ਜੀ। ਜਦੋਂ ਆਪਣਾ ਅਧਿਕਾਰੀ ਆਏ ਸੀ, ਅਸੀਂ ਉਹਨਾਂ ਨੂੰ ਦੱਸਤਾ ਸੀਗਾ ਵੀ ਇਹ ਬੰਦੇ ਆ। ਉਹ ਉਸ ਟਾਈਮ ਹੌਲੀ ਹੌਲੀ ਕਰਕੇ ਕਿ ਖਿਸਕਦੇ ਗਏ। ਅਸੀਂ ਦੱਸਤਾ ਸੀਗਾ, ਉਹ ਕੈਮਰੇ 'ਚ ਆਏ ਹੋਏ ਆ। ਹੁਣ ਸਾਡੀ ਮੰਗ ਇਹੀ ਹੈ ਪ੍ਰਸ਼ਾਸਨ ਨੂੰ ਵੀ ਤੁਸੀਂ ਮਕਾਨ ਮਾਲਕ ਤੇ ਸ਼ਿਕੰਜਾ ਕਸੋ, ਉਹ ਤੁਹਾਨੂੰ ਇਹ ਜਿਹੜਾ ਬੰਦਾ, ਜਿਹੜਾ ਮੇਨ ਕਾਰਖਾਨੇ ਦਾ ਬੰਦਾ ਹੈ, ਉਹ ਫੜਾ ਕੇ ਆਪਣਾ ਦਊਗਾ।
ਸੈਂਪਲਿੰਗ ਹੋਈ ਹੈ ਜਾਂ ਟੈਸਟਿੰਗ ਕੀਤੀ ਗਈ ਹੈ ਪ੍ਰਸ਼ਾਸਨ ਵੱਲੋਂ ਆ ਕੇ ਕੁਝ? ਕਿਉਂਕਿ ਜਿਸ ਤਰੀਕੇ ਨਾਲ ਜਿਹੜਾ ਮਾਸ ਦਾ ਟੁਕੜਾ ਇਸ ਤੱਕ ਇੱਥੇ ਪਿਆ ਹੈ ਤੇ ਹੋਰ ਸਮਾਨ ਪਿਆ, ਉਹਦੀ ਕੋਈ ਸੈਂਪਲਿੰਗ ਟੈਸਟਿੰਗ ਕੀਤੀ ਗਈ ਹੈ?
ਨਹੀਂ, ਸੈਂਪਲਿੰਗ ਟੈਸਟਿੰਗ ਇੱਥੇ ਨਹੀਂ ਹੋਈ ਜੀ। ਉਹ ਉਹਨਾਂ ਦਾ ਕਹਿਣਾ ਇਹ ਸੀਗਾ ਅਧਿਕਾਰੀਆਂ ਦਾ ਵੀ ਹਲੇ ਜਦੋਂ ਤੱਕ ਬੰਦਾ ਨਹੀਂ ਆਉਂਦਾ, ਜਿਹੜਾ ਕਾਰਖਾਨੇ ਦਾ ਮਾਲਕ ਹੈ, ਵੀ ਉਹ ਨਹੀਂ ਆਉਂਦਾ, ਉਹਦੇ ਸਾਈਨ ਨਹੀਂ ਹੁੰਦੇ, ਉਦੋਂ ਤੱਕ ਅਸੀਂ ਇਹ ਆਪਣੀ ਨਹੀਂ ਕਰ ਸਕਦੇ ਸੈਂਪਲਿੰਗ।
ਹੈ ਕਿਹਦਾ ਮਕਾਨ, ਕੁਝ ਪਤਾ ਹੈ ਕਿਸੇ?
ਇਹ ਪ੍ਰਵਾਸੀ ਦਾ ਹੀ ਜੀ ਕਿਸੇ ਦਾ। ਹਾਲੇ ਤੱਕ ਸਾਨੂੰ ਆਂਢ ਗੁਆਂਢ ਤੋਂ ਹੀ ਪਤਾ ਲੱਗਿਆ ਇਹ ਵੀ ਹੈ ਕਿਹਦਾ ਇਹ। ਜਿਹੜਾ ਪ੍ਰਵਾਸੀ ਦਾ ਸੁਣਨ ਚ ਇਹ ਵੀ ਆਇਆ ਵੀ ਇਹਨਾਂ ਦੀ ਜਿਹੜੇ ਕਿਰਾਏ ਤੇ ਦਿਆ ਹੋਇਆ ਨੇਪਾਲੀਆਂ ਨੂੰ, ਇਹਨਾਂ ਦੀ ਕੋਈ ਵੈਰੀਫਿਕੇਸ਼ਨ ਨਹੀਂ, ਕੋਈ ਇਹਨਾਂ ਦਾ ਆਧਾਰ ਕਾਰਡ ਨਹੀਂ, ਕੋਈ ਕੁਝ ਨਹੀਂ। ਮਕਾਨ ਮਾਲਕ ਆਂਦਾ ਸੀ, ਇਹਨਾਂ ਤੋਂ ਕਿਰਾਇਆ ਲੈ ਕੇ ਚਲ ਗਿਆ।
ਅੱਛਾ, ਮਹੱਲੇ ਦੇ ਬਿਲਕੁਲ ਅੰਦਰ ਹੈਗਾ ਇਹ ਮਕਾਨ ਜਿੱਥੇ ਇਹ ਕੰਮ ਚੱਲ ਰਿਹਾ ਸੀ, ਪਹਿਲਾਂ ਪਤਾ ਨਹੀਂ ਲੱਗਿਆ ਇਸ ਦਾ ਕਿ ਇਸ ਤਰੀਕੇ
ਨਹੀਂ, ਰੈਜ਼ੀਡੈਂਸ਼ੀਅਲ ਏਰੀਆ ਜੀ, ਇਹ ਰੈਜ਼ੀਡੈਂਸ਼ੀਅਲ ਏਰੀਆ ਵਿੱਚ ਇਹ ਕੰਮ ਚੱਲ ਰਿਹਾ, ਜਿਹੜਾ ਕਮਰਸ਼ੀਅਲ ਏਰੀਆ ਦਾ ਕੰਮ ਹੈ। ਤੁਸੀਂ ਸਿਲੰਡਰ ਦੇਖ ਲਓ, ਕਮਰਸ਼ੀਅਲ ਸਿਲੰਡਰ ਪਏ ਆ ਇੱਥੇ। ਜਿਹੜੇ ਤੁਹਾਨੂੰ ਅਸੀਂ ਸਿਲੰਡਰ ਲੈਣ ਚੱਲ ਜਾਈਏ, ਕਾਪੀ ਬੁੱਕ ਕਰਾ ਕੇ 2 ਦਿਨ ਬਾਅਦ ਮਿਲਦਾ। ਇਹਨਾਂ ਨੂੰ ਪੰਜ ਪੰਜ ਸਿਲੰਡਰ ਦਿੱਤੇ ਹੋਏ ਆ। ਕਮਰਸ਼ੀਅਲ ਸਿਲੰਡਰ 10-10 ਪਏ ਸੀ ਉਹ ਦੂਜੀ ਬਿਲਡਿੰਗ 'ਚ, ਤੇ ਕਮਰਸ਼ੀਅਲ ਸਿਲੰਡਰ ਇੱਥੇ ਜਿਹੜਾ ਮਤਲਬ ਰੈਜ਼ੀਡੈਂਸ਼ੀਅਲ ਏਰੀਆ, ਇੱਥੇ ਵਿਸਫੋਟ ਹੋ ਜਾਵੇ, ਕੁਝ ਹੋ ਜਾਵੇ, ਉਹਦਾ ਕੌਣ ਜ਼ਿੰਮੇਵਾਰ ਹੈ ਜੀ?
ਅਜੇ ਤੱਕ ਮਤਲਬ ਕੋਈ ਕਾਰਵਾਈ ਨਹੀਂ, ਕੋਈ ਸੈਂਪਲਿੰਗ ਨਹੀਂ, ਪ੍ਰਸ਼ਾਸਨ ਨੇ ਤੱਕ ਜਿਹੜਾ ਇੱਥੇ ਰੋਲ ਨਹੀਂ ਦਵਾਇਆ, ਉਸ ਤਰੀਕੇ ਨਾਲ ਸਮਾਨ ਤਾਂ ਹੀ।
ਨਹੀਂ ਨਹੀਂ ਨਹੀਂ, ਕੋਈ ਹਲੇ ਸੈਂਪਲਿੰਗ ਨਹੀਂ, ਕੋਈ ਕੁਝ ਨਹੀਂ ਹੈਗਾ ਜੀ। ਕੱਲ ਆਏ ਸੀਗੇ ਬਾਹਰ ਜਿਹੜੇ ਮੀਟ ਵਾਲੇ ਆ, ਜਿਹੜੇ ਦੂਜੇ ਬੈਠੇ ਆ, ਉਹਨਾਂ ਦਾ ਸੈਂਪਲ ਜ਼ਰੂਰ ਲੈ ਕੇ ਗਏ ਆ, ਪਰ ਜਿਹੜਾ ਮੇਨ ਮੁੱਦਾ ਇਹ ਮੋਮੋਸ ਸਪਰਿੰਗ ਰੋਲ ਵਾਲਾ, ਇਹਨਾਂ ਦਾ ਹਲੇ ਕੋਈ ਸੈਂਪਲਿੰਗ ਨਹੀਂ ਹੋਈ।
ਇੱਕ ਵਾਰ ਸਾਰੇ ਹਾਲਾਤ ਦੁਬਾਰਾ ਦਿਖਾ ਦੇਣਾ। ਦੇਖ ਸਕਦੇ ਹੋ ਮੋਮੋਸ ਬਣਾਉਣ ਦੇ ਲਈ ਇਹ ਜਿਹੜੀ ਇੱਥੇ ਸਮਾਨ ਪਿਆ, ਗੰਦੀਆਂ ਸਬਜ਼ੀਆਂ ਪਈਆਂ ਨੇ ਤੇ ਉੱਥੇ ਮਿਊਨੀਜ਼ ਮੋਮੋਸ ਜਿਹੜੀ ਪਾਏ ਜਾਂਦੇ, ਇੱਥੇ ਤੱਕ ਪਨੀਰ ਜਿਹੜਾ ਪਾਇਆ ਜਾ ਰਿਹਾ ਸੀ। ਹੁਣ ਇਹ ਨਹੀਂ ਪਤਾ ਕਿ ਉਹ ਕਿਸ ਚੀਜ਼ ਦਾ, ਜੇਕਰ ਸੈਂਪਲਿੰਗ ਹੋਵੇ ਤਾਂ ਪਤਾ ਲੱਗੇ ਕਿ ਆਖਿਰਕਾਰ ਇਹ ਪ੍ਰੋਡਕਟ ਹੈ ਕੀ ਨੇ ਜਿਹੜੇ ਵਰਤੇ ਜਾ ਰਹੇ ਆ। ਬੜੇ ਗੰਦੇ ਹਾਲਾਤ ਨੇ, ਜਾਲੇ ਲੱਗੇ ਹੋਏ ਨੇ, ਉਦਾਂ ਹੀ ਕੱਪੜੇ ਲਟਕ ਰਹੇ ਆ, ਬੁਰਾ ਹਾਲ ਬਣਿਆ ਹੋਇਆ ਇੱਥੇ ਪੂਰੇ ਇਸ ਘਰ ਦਾ। ਇੱਕ ਇੰਨੀ ਜ਼ਿਆਦਾ ਅੰਦਰੋਂ ਸਮੈਲ ਇਸ ਸਮੇਂ ਆ ਰਹੀ ਹੈ ਕਿ ਬਿਆਨ ਜਿਹੜੀ ਉਹ ਕੀਤੀ ਨਹੀਂ ਜਾ ਸਕਦੀ ਕਿ ਕਿਸ ਤਰੀਕੇ ਦੀ ਆਖਿਰਕਾਰ ਇਹ ਸਮੈਲ ਹੈਗੀ ਆ। ਤੇ ਇਹ ਜਿਹੜੇ ਹਾਲਾਤ ਨੇ ਉਹ ਤੁਹਾਨੂੰ ਸਾਰੇ ਹੀ ਘਰ ਦੇ ਅਸੀਂ ਦਿਖਾ ਰਹੇ ਹਾਂ ਕਿ ਇੱਥੇ ਜਿਹੜੇ ਨੇ ਮੋਮੋਸ ਤਿਆਰ ਕੀਤੇ ਜਾ ਰਹੇ ਸੀ। ਇਹ ਦੇਖੋ ਗੰਦ ਉਸ ਤਰੀਕੇ ਨਾਲ, ਸਾਰਾ ਕੁਝ ਉਸ ਤਰੀਕੇ ਨਾਲ ਇੱਥੇ ਪਿਆ ਜਿਹੜਾ ਨਜ਼ਰ ਆ ਰਿਹਾ ਤੇ ਇੱਥੇ ਹੀ ਜਿਹੜੇ ਆ ਉਹ ਮੋਮੋਸ ਸਪਰਿੰਗ ਰੋਲ ਤਿਆਰ ਕਰਕੇ ਇੱਥੋਂ ਜਿਹੜਾ ਆ ਉਹ ਵੱਖ-ਵੱਖ ਜਗ੍ਹਾ ਤੇ ਵੇਚੇ ਜਾ ਰਹੇ ਸੀਗੇ। ਹਾਲਾਤ ਦੇਖੋ ਕਿ ਕਿਸ ਤਰੀਕੇ ਦੇ ਕਬਾੜ ਦੇ ਹਾਲਾਤ ਬਣੇ ਹੋਏ ਆ। ਬਾਥਰੂਮ ਦੇ ਵਿੱਚ ਇੱਥੋਂ ਹੀ ਜਿਹੜਾ ਪਾਣੀ ਭਰਿਆ ਜਾਂਦਾ ਹੋਣਾ ਹੈ, ਇੱਥੇ ਹੀ ਉਸ ਤਰੀਕੇ ਨਾਲ ਗੰਦਗੀ ਫੈਲੀ ਹੋਈ ਆ। ਪਰ ਇੰਨਾ ਕੁਝ ਗੰਦ ਹੋਣ ਦੇ ਬਾਵਜੂਦ ਵੀ ਜਿਹੜਾ ਆ ਇਹ ਸਮਾਨ ਜਿਸ ਤਰੀਕੇ ਨਾਲ ਪਰੋਸਿਆ ਜਾ ਰਿਹਾ, ਸਿਹਤ ਵਿਭਾਗ ਨੇ ਹਜੇ ਤੱਕ ਇਸ ਦੀ ਕੋਈ ਸੈਂਪਲਿੰਗ ਨਹੀਂ ਕੀਤੀ ਹੈਗੀ। ਸਿਹਤ ਵਿਭਾਗ ਨੇ ਹਜੇ ਤੱਕ ਇਸ ਨੂੰ ਲੈ ਕੇ ਕੋਈ ਜਿਹੜਾ ਆ ਚੈੱਕ ਨਹੀਂ ਕੀਤਾ ਕਿ ਜਿਹੜਾ ਆ ਕਿਸ ਤਰੀਕੇ ਨਾਲ ਆਖਿਰਕਾਰ ਜਿਹੜੇ ਇਹ ਹਾਲਾਤ ਬਣੇ ਹੋਏ ਆ। ਮਹੱਲਾ ਦਿਖਾ ਦਿੰਦੇ ਹਾਂ, ਮਹੱਲਾ ਇਹ ਇੱਕ ਵਾਰੀ ਪੂਰਾ ਬੰਦ ਹੈ ਮਹੱਲਾ। ਤੇ ਇੱਥੇ ਦੇਖੋ ਇਹ ਮਹੱਲੇ ਦੇ ਵਾਸੀਆਂ ਵੱਲੋਂ, ਆਮ ਲੋਕਾਂ ਵੱਲੋਂ ਹੀ ਇਸ ਮਕਾਨ ਦੇ ਵਿੱਚ ਆਖਿਰਕਾਰ ਇਹ ਜਿਹੜਾ ਆ ਬੰਦਿਆਂ ਨੂੰ ਫੜਿਆ ਜਾਂਦਾ। ਇਹ ਘਰ ਹੈ, ਇਹ ਮਕਾਨ ਹੈ ਮਟੌਰ ਦੇ ਅੰਦਰ, ਮੋਹਾਲੀ ਦੇ ਅੰਦਰ, ਜਿੱਥੇ ਕਿ ਇਹ ਜਿਹੜਾ ਧੰਦਾ ਚੱਲ ਰਿਹਾ ਸੀਗਾ ਗੈਰ ਕਾਨੂੰਨੀ ਤਰੀਕੇ ਨਾਲ, ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ। ਹਜੇ ਵੀ ਉਸੇ ਤਰੀਕੇ ਨਾਲ ਅੰਦਰ ਸੈਂਪਲ ਪਏ ਆ, ਪਰ ਨਾ ਤਾਂ ਪ੍ਰਸ਼ਾਸਨ ਨੇ ਸੈਂਪਲਿੰਗ ਜਿਹੜੀ ਕੀਤੀ ਹੈ ਤੇ ਨਾ ਹੀ ਹਜੇ ਤੱਕ ਕੋਈ ਕਾਰਵਾਈ ਇਸ ਉੱਤੇ ਕੀਤੀ ਗਈ ਆ ਤੇ ਪ੍ਰਸ਼ਾਸਨ ਬਿਲਕੁਲ ਚੁੱਪੀ ਧਾਰੇ ਹੋਇਆ। ਪਰ ਮਹੱਲਾ ਵਾਸੀ, ਕਲੱਬ ਵਾਸੀਆਂ ਦਾ ਕਹਿਣਾ ਕਿ ਇਸ ਤਰੀਕੇ ਨਾਲ ਜੇ ਖਿਲਵਾੜ ਜਿਹੜੀ ਕੀਤੀ ਜਾ ਰਹੀ ਹੈ, ਉਸ ਉੱਤੇ ਕਾਰਵਾਈ ਜ਼ਰੂਰ ਬਣਦੀ ਹੈ। ਹੁਣ ਦੇਖਣਾ ਹੋਗਾ ਪ੍ਰਸ਼ਾਸਨ ਕਦ ਇਸ ਉੱਤੇ ਕਾਰਵਾਈ ਕਰਦਾ ਤੇ ਅਜਿਹੇ ਅੱਡੇ ਜਿਹੜੇ ਲੋਕਾਂ ਨੇ ਸਿਹਤ ਨਾਲ ਖਿਲਵਾੜ ਕਰ ਰਹੇ ਉਹਨਾਂ ਨੂੰ ਬੰਦ ਕਰਦਾ ਆ। ਕੈਮਰਾਮੈਨ ਸਿਕੰਦਰ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Mohali.